ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਸਟੇਟਸ ਜੰਗ। ਆਪਣੀ ਨੂੰਹ ਰੂਪ ਨੂੰ ਸਵੇਰ ਤੋਂ ਗੁੱਸੇ ਵਿੱਚ ਵੇਖ ਧਿਆਨ ਕੌਰ ਵੱਲੋਂ ਆਪਣੇ ਕੋਲ ਬੈਠੇ ਪੋਤੇ ਨੂੰ ਤੇ ਪੁੱਤਰ ਨੂੰ ਗੁੱਸੇ ਦਾ ਕਾਰਨ ਪੁੱਛਦੀ ਹੈ। ਆਹ ਰੂਪ ਨੂੰ ਭਲਾ ਕੀ ਹੋਇਆ? ਸਵੇਰ ਦੀ ਫੋਨ 'ਤੇ ਉਂਗਲਾਂ ਜਿਹੀਆਂ ਮਾਰੀ ਜਾਂਦੀ, ਗੁੱਸੇ ਵਿੱਚ ਕਦੇ ਫੋਨ ਵੇਖਦੀ, ਕਦੇ ਪਾਸੇ ਰੱਖ ਦਿੰਦੀ ਆ। ਨਾ ਕੁਝ ਖਾਧਾ ਪੀਤਾ ਸਵੇਰ ਦਾ, ਨਹੀਂ ਤਾਂ ਰੂਪ ਤਾਂ ਛੁੱਟੀ ਵਾਲਾ ਦਿਨ ਪੂਰੇ ਚਾਅ ਨਾਲ ਗੁਜ਼ਾਰਦੀ ਐ, ਅੱਜ ਪਤਾ ਨਹੀਂ ਕੀ ਹੋ ਗਿਆ। ਚੱਲ ਮੈਂ ਪੁੱਛਦੀ ਆਂ। ਧਿਆਨ ਕੌਰ ਸੋਫੇ ਤੋਂ ਉੱਠਣ ਦਾ ਯਤਨ ਕਰਦੀ ਏ ਤਾਂ ਉਸਦੇ ਪੁੱਤਰ ਤੇ ਪੋਤੇ ਵੱਲੋਂ ਰੋਕ ਦਿੱਤਾ ਜਾਂਦਾ ਏ। ਉਹ ਕੁਝ ਨਹੀਂ ਹੋਇਆ ਬੇਬੇ, ਉਹ ਬੱਸ ਰੂਪ ਦੀ ਆਪਣੀ ਸਹੇਲੀ ਨਾਲ ਅਣਬਣ ਹੋ ਗਈ ਆ ਤੇ ਉਹਦੇ ਨਾਲ ਲੜ ਰਹੀ ਆ। ਕਿਹੜੀ ਸਹੇਲੀ? ਮਣੀ ਆ। ਅੱਛਾ, ਉਹ ਤਾਂ ਨਾਲ ਦੀ ਗਲੀ ਵਿੱਚ ਰਹਿੰਦੀ ਆ। ਹਾਏ, ਇਹ ਤਾਂ ਬਹੁਤ ਗੂੜ੍ਹੀਆਂ ਸਹੇਲੀਆਂ, ਧਿਆਨ ਕੌਰ ਆਖਦੀ ਏ। ਪਰ ਕੁਝ ਬੋਲ ਤਾਂ ਰਹੀਆਂ ਨਹੀਂ, ਫਿਰ ਤੈਨੂੰ ਕਿਵੇਂ ਪਤਾ ਲੱਗਾ ਕਿ ਲੜਦੀਆਂ? ਇਹ ਸੁਣ ਪੁੱਤਰ ਤੇ ਪੋਤਾ ਹੱਸਦੇ ਹੋਏ, ਬੇਬੇ, ਸਟੇਟਸਾਂ 'ਤੇ ਲੜ ਰਹੀਆਂ। ਸਟੇਟਸਾਂ ਤੇ? ਉਹ ਕੀ ਹੁੰਦਾ? ਹਾਏ ਹਾਏ, ਲੜਾਈਆਂ ਦੇ ਵੀ ਨਾਂ ਆਏ ਗਏ ਆ। ਧਿਆਨ ਕੌਰ ਹੈਰਾਨ ਹੁੰਦੀ ਪੁੱਛਦੀ ਹੈ ਦਾਦੀ ਨੂੰ ਸਟੇਟਸ ਨੂੰ ਸਟੇਟਾਂ ਕਹਿਣ ਤੋਂ ਵੀ ਦੋਵੇਂ ਪਿਓ ਪੁੱਤ ਹੱਸਣ ਲੱਗ ਪਏ। ਸਮਝਾ ਪੁੱਤ ਆਪਣੀ ਦਾਦੀ, ਧਿਆਨ ਕੌਰ ਦੇ ਪੁੱਤ ਵੱਲੋਂ ਆਖਿਆ ਜਾਂਦਾ ਹੈ। ਤੁਸੀਂ ਦੱਸ ਦਿਓ ਪਾਪਾ, ਮੇਰੇ ਤੋਂ ਨਹੀਂ ਦੱਸਿਆ ਜਾਣਾ। ਇੰਨਾ ਆਖ ਰੂਪ ਦਾ ਬੇਟਾ ਹੱਸ ਪੈਂਦਾ ਹੈ। ਲਓ ਹੁਣ ਮੰਮੀ ਨੇ ਵੀ ਬੜਾ ਤਿੱਖਾ ਵਾਰ ਕਰ ਦਿੱਤਾ ਜੇ, ਨਵਾਂ ਸਟੇਟਸ ਪਾ ਦਿੱਤਾ। ਚਲੋ ਹੁਣ ਵੇਖਦੇ ਹਾਂ ਕਿ ਆਂਟੀ ਵੱਲੋਂ ਕੀ ਜਵਾਬ ਆਉਂਦਾ। ਲੱਗਦਾ ਅੱਜ ਮੰਮਾ ਦਾ ਸੰਡੇ ਇੱਦਾਂ ਹੀ ਲੰਘ ਜਾਣਾ ਏ। ਇੰਨਾ ਆਖ ਰੂਪ ਦਾ ਬੇਟਾ ਫੋਨ ਵੇਖਣ ਲੱਗ ਜਾਂਦਾ ਏ। ਕੀ ਹੋਇਆ, ਮੈਨੂੰ ਦੱਸੋ ਤਾਂ ਸਹੀ? ਧਿਆਨ ਕੌਰ ਨੂੰ ਕੁਝ ਨਾ ਸਮਝ ਆਉਂਦਾ ਵੇਖ ਕੇ ਫਿਰ ਪੁੱਤਰ ਨੂੰ ਸਵਾਲ ਕਰਦੀ ਆ। ਬੇਬੇ, ਤੈਨੂੰ ਨਹੀਂ ਪਤਾ, ਅੱਜ ਕੱਲ੍ਹ ਫੋਨਾਂ 'ਤੇ ਵੀ ਬਿਨਾਂ ਕੁਝ ਬੋਲੇ ਲੜਾਈ ਹੁੰਦੀ ਰਹਿੰਦੀ ਆ। ਬਿਨਾਂ ਬੋਲੇ? ਹੈਂ? ਹਾਂਜੀ, ਬਸ ਤੁਸੀਂ ਕੁਝ ਲਾਈਨਾਂ ਦੇ ਸਟੇਟਸ ਪਾਏ ਜਾਂਦੇ ਆ, ਜਿਵੇਂ ਦਾ ਵੀ ਤੁਹਾਨੂੰ ਮਹਿਸੂਸ ਹੁੰਦਾ ਏ, ਗੁੱਸਾ ਗਿਲਾ ਜੋ ਵੀ, ਬਸ ਲਿਖ ਦੇਣਾ ਸਟੇਟਸ ਰਾਹੀਂ ਤੇ ਜੋ ਵੀ ਤੁਹਾਡੇ ਨਾਲ ਨਾਰਾਜ਼ ਜਾਂ ਖੁਸ਼ ਹੋਵੇਗਾ ਉਸਨੂੰ ਆਪੇ ਪਤਾ ਲੱਗ ਜਾਣਾ ਏ ਤੇ ਤੁਹਾਨੂੰ ਜਵਾਬ ਵੀ ਮਿਲ ਜਾਣਾ ਆਪੇ, ਤੇ ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਇਸ ਸਟੇਟਸ ਜੰਗ ਨੂੰ ਜਿੰਨਾ ਮਰਜ਼ੀ ਵਧਾਈ ਜਾਵੋ, ਕੋਈ ਰੋਕਣ ਟੋਕਣ ਵਾਲਾ ਨਹੀਂ ਹੁੰਦਾ ਤੇ ਸਾਰੇ ਵਾਰਤਾਲਾਪ ਤੁਹਾਡੀ ਵਾਰਤਾਲਾਪ ਦਾ ਆਨੰਦ ਉਠਾਉਂਦੇ ਹਨ। ਉਹੀ ਅੱਜ ਰੂਪ ਤੇ ਉਸਦੀ ਸਹੇਲੀ ਕਰ ਰਹੀਆਂ ਹਨ, ਬਿਨਾਂ ਕੁਝ ਬੋਲੇ ਇੱਕ ਦੂਜੇ 'ਤੇ ਵਾਰ। ਇੰਨਾ ਆਖ ਧਿਆਨ ਕੌਰ ਦਾ ਪੁੱਤਰ ਆਪਣਾ ਫੋਨ ਵੇਖਣ ਲੱਗ ਜਾਂਦਾ ਏ। ਲੈ ਆਹ ਕੀ ਲੜਾਈ ਹੋਈ, ਅਖੇ ਬਿਨਾਂ ਕੁਝ ਬੋਲੇ, ਜੇ ਇੰਨਾ ਹੀ ਗੁੱਸਾ ਏ ਤਾਂ ਨਾਲ ਦੀ ਗਲੀ ਵਿੱਚ ਤਾਂ ਘਰ ਆ, ਆ ਜਾਵੇ ਤੇ ਹੋਣ ਦੋਵੇਂ ਗੁੱਤੋਂ ਗੁੱਤੀ ਤਾਂ ਪਤਾ ਲੱਗੇ ਕੀ ਲੜਾਈ ਆ, ਜਾਂ ਬਹਿ ਕੇ ਗੱਲ ਕਰੇ। ਆਹ ਸਟੇਟਾਂ ਦੀ ਲੜਾਈ ਬਾਰੇ ਸਮਝੋਂ ਬਾਹਰ ਆ ਭਾਈ। ਇੰਨਾ ਆਖ ਬੇਬੇ ਰਸੋਈ ਵੱਲ ਚਲੀ ਜਾਂਦੀ ਹੈ। ਬੇਬੇ ਵੱਲੋਂ ਆਖਿਆ ਗਿਆ ਸ਼ਬਦ ਗੁੱਤੋਂ ਗੁੱਤੀ ਨੂੰ ਸੁਣ ਕੇ ਦੋਵੇਂ ਪਿਓ ਪੁੱਤ ਦਾ ਹਾਸਾ ਨਿਕਲ ਜਾਂਦਾ। ਊਂ ਗੱਲ ਤਾਂ ਬਿਲਕੁਲ ਠੀਕ ਆ ਬੇਬੇ ਦੀ, ਰੂਪ ਦਾ ਪਤੀ ਫੇਰ ਰੂਪ ਨੂੰ ਗੁੱਸੇ ਵਿੱਚ ਫੋਨ 'ਤੇ ਉਂਗਲਾਂ ਮਾਰ ਰਹੀ ਨੂੰ ਵੇਖ ਆਖਦਾ ਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।